ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਇੰਸਟਾਗ੍ਰਾਮ ਤੇ ਜਿਹੜੇ ਵੀ ਵੀਰ ਭਰਾ ਮੈਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਪਤਾ ਹੋਏਗਾ ਕਿ ਮੈਂ ਆਪਣੇ ਪਿੰਡ ਸ਼ਾਮਨਗਰ ਦੇ ਵਿੱਚ ਨੌਜਵਾਨ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਵਾਸਤੇ ਗੁਰਬਾਣੀ ਕੀਰਤਨ ਦੀ ਕਲਾਸ ਆਰੰਭ ਕੀਤੀ ਹੈ। ਸੋ ਕਲਾਸ ਚੱਲਦਿਆਂ ਨੂੰ ਲਗਭਗ 15 ਤੋਂ 20 ਦਿਨ ਹੋ ਚੁੱਕੇ ਨੇ ਤੇ ਕਲਾਸ ਦੇ ਵਿੱਚ ਲਗਭਗ 17 ਤੋਂ 20 ਬੱਚੇ ਜਿਹੜੇ ਨੇ ਉਹ ਰੋਜ਼ਾਨਾ ਹਾਜ਼ਰੀ ਭਰਦੇ ਨੇ। ਤੇ ਬੱਚਿਆਂ ਨੂੰ ਸਰਗਮਾਂ ਜਿਹੜੀਆਂ ਸੀ, ਬੇਸਿਕਸ ਜਿਹੜਾ ਸੰਗੀਤ ਦਾ ਹੁੰਦਾ, ਮਿਊਜ਼ਿਕ ਦਾ ਜਾਂ ਕੀਰਤਨ ਦਾ ਕਹਿ ਲਓ ਹੁੰਦਾ, ਉਹ ਬੱਚਿਆਂ ਨੇ ਕੰਪਲੀਟ ਕਰ ਲਿਆ। ਤੇ ਅੱਜ ਉਹਨਾਂ ਬੱਚਿਆਂ ਦੇ ਵਿੱਚੋਂ ਕੁਝ ਬੱਚੇ ਗੁਰਬਾਣੀ ਕੀਰਤਨ, ਜਿਹੜਾ ਕੀਰਤਨ ਦੇ ਵਿੱਚ ਜਿਹੜਾ ਸ਼ਬਦ ਹੈ, ਉਹ ਅੱਜ ਸਿੱਖਣਾ ਆਰੰਭ ਕਰਨ ਲੱਗੇ ਨੇ। ਸੋ ਉਹਨਾਂ ਬੱਚਿਆਂ ਨੇ ਅੱਜ ਗੁਰੂ ਸਾਹਿਬ ਤੋਂ ਆਗਿਆ ਲੈਣੀ ਹੈ ਅਰਦਾਸ ਬੇਨਤੀ ਕਰਕੇ, ਤੇ ਫਿਰ ਪਹਿਲੇ ਰਾਗ ਦੇ ਵਿੱਚ ਪਹਿਲਾ ਸ਼ਬਦ ਬੱਚਿਆਂ ਦਾ ਅੱਜ ਆਰੰਭ ਕਰਾਂਗੇ, ਸ਼ੁਰੂ ਕਰਾਂਗੇ। ਸਾਰੀ ਵੀਡੀਓ ਦੇਖਿਓ ਕਿਸ ਤਰ੍ਹਾਂ ਬੱਚੇ ਸ਼ਬਦ ਕਰਦੇ ਨੇ, ਕਿੰਨਾ ਕੁ ਰੁਝਾਨ ਹੈ ਬੱਚਿਆਂ ਦਾ ਤੇ ਬੱਚੇ ਕਿੰਨਾ ਉਤਸ਼ਾਹ ਦੇ ਨਾਲ ਗੁਰਬਾਣੀ ਕੀਰਤਨ ਸਿੱਖਦੇ ਨੇ। ਇਹ ਸਾਰਾ ਤੁਸੀਂ ਇਸ ਸਾਰੀ ਵੀਡੀਓ ਦੇ ਵਿੱਚ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਿੰਘੋ, ਚੜ੍ਹਦੀ ਕਲਾ? ਵਾਹਿਗੁਰੂ ਜੀ ਕਾ ਖਾਲਸਾ। ਅੱਜ ਸ਼ਬਦ ਕਰਨਾ ਆਰੰਭ? ਕਿਹੜਾ ਕਿਹੜਾ ਸਿੰਘ ਸ਼ਬਦ ਵਾਲਾ ਅੱਜ? ਠੀਕ ਹੈ, ਕਰੀਏ ਮਹਾਰਾਜ ਅੱਗੇ ਅਰਦਾਸ ਬੇਨਤੀ। ਠੀਕ ਹੈ ਜੀ, ਆ ਜਾਓ ਸਾਰੇ ਬੱਚੇ ਅੰਦਰ ਆ ਜਾਓ ਤੇ ਸ਼ੁਕਰਾਨਾ ਕਰਕੇ ਮਹਾਰਾਜ ਕੋਲੋਂ ਆਗਿਆ ਲੈ ਕੇ ਤੇ ਫਿਰ ਕਰਦੇ ਹਾਂ ਸ਼ੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ। ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਿਆ ਹੋਈ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਪੱਤਿਆਂ ਦੀ ਪੱਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹ ਜੀਓ। ਕੁਛ ਦਿਨ ਪਹਿਲਾਂ ਪਾਤਸ਼ਾਹ ਜੀਓ ਆਪ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਪਾਤਸ਼ਾਹ ਜੀਓ ਪਿੰਡ ਦੇ ਵਿੱਚ ਬੱਚਿਆਂ ਦੀ ਗੁਰਮਤਿ ਸੰਗੀਤ ਦੀ ਕਲਾਸ ਆਰੰਭ ਕੀਤੀ ਸੀ ਪਾਤਸ਼ਾਹ ਜੀਓ। ਅੱਜ ਲਗਭਗ ਸਾਰੇ ਬੱਚਿਆਂ ਨੇ ਪਾਤਸ਼ਾਹ ਜੀਓ ਕੀਰਤਨ ਦੀਆਂ ਸਰਗਮਾਂ ਪਾਤਸ਼ਾਹ ਜੀ ਕਰ ਲਈਆਂ ਨੇ। ਅੱਜ ਪਹਿਲਾ ਸ਼ਬਦ ਗੁਰੂ ਮਹਾਰਾਜ ਜੀਓ, ਪਹਿਲਾ ਸ਼ਬਦ ਗੁਰਬਾਣੀ ਦਾ ਬੱਚੇ ਆਰੰਭ ਕਰਨ ਜਾ ਰਹੇ ਨੇ। ਪਾਤਸ਼ਾਹ ਜੀਓ, ਆਪ ਜੀ ਤੋਂ ਆਗਿਆ ਲੈ ਕੇ ਬੱਚਿਆਂ ਨੇ ਪਹਿਲਾ ਸ਼ਬਦ ਆਰੰਭ ਕਰਨਾ ਹੈ। ਪਾਤਸ਼ਾਹ ਮਿਹਰ ਕਿਰਪਾ ਕਰਿਓ, ਆਪਣਾ ਮਿਹਰਾਂ ਭਰਿਆ ਹੱਥ ਸਾਰੇ ਬੱਚਿਆਂ ਦੇ ਸਿਰ ਦੇ ਉੱਤੇ ਬਣਾ ਕੇ ਰੱਖਣਾ, ਬੱਚਿਆਂ ਨੂੰ ਗੁਰਬਾਣੀ ਕੀਰਤਨ ਦੀ ਦਾਤ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ, ਕਿਰਪਾ ਕਰਿਓ, ਦਾਸ ਨੂੰ ਕੀਰਤਨ ਸਿਖਾਉਣ ਦੀ ਬਲ ਬੁੱਧ ਸਮਰੱਥਾ ਬਖਸ਼ਿਸ਼ ਕਰਨੀ, ਬੱਚਿਆਂ ਨੂੰ ਕੀਰਤਨ ਸਿੱਖਣ ਦੀ ਬਲ ਬੁੱਧ ਸਮਰੱਥਾ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ, ਮਿਹਰ ਕਿਰਪਾ ਕਰਿਓ। ਪਾਤਸ਼ਾਹ ਜੀ, ਬੱਚਿਆਂ ਵੱਲੋਂ ਇਸ ਮੌਕੇ ਪਾਤਸ਼ਾਹ ਜੀ ਮਠਿਆਈਆਂ ਦੇ ਪ੍ਰਸ਼ਾਦ ਹਾਜ਼ਰ ਕੀਤੇ ਨੇ। ਪਾਤਸ਼ਾਹ ਜੀਓ, ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਓ। ਸੇਈ ਪਿਆਰੇ ਮਿਲਹੁ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਿੰਘੋ, ਅਰਦਾਸ ਬੇਨਤੀ ਪਾਤਸ਼ਾਹ ਅੱਗੇ ਆਪਾਂ ਕਰ ਲਈ ਆ ਤੇ ਹੁਣ ਉਹ ਸ਼ਬਦ ਆਰੰਭ ਕਰਵਾਉਣ ਤੋਂ ਪਹਿਲਾਂ ਬੱਚਿਆਂ ਦੇ ਨਾਲ ਤੁਹਾਡੀ ਜਾਣ ਪਛਾਣ ਕਰਵਾਉਂਦੇ ਆ। ਕਿੰਨੇ ਬੱਚੇ ਅੱਜ ਕੀਰਤਨ ਕਲਾਸ ਦੇ ਵਿੱਚ ਹਾਜ਼ਰ ਆ, ਸਾਰੇ ਬੱਚਿਆਂ ਦੇ ਨਾਮ, ਉਹ ਕਿਹੜੀ ਕਲਾਸ 'ਚ ਪੜ੍ਹਦੇ ਨੇ ਤੇ ਕੀ ਉਹਨਾਂ ਦਾ ਰੁਝਾਨ ਹੈ ਗੁਰਮਤਿ ਸੰਗੀਤ ਦੇ ਵਿੱਚ, ਕਿਉਂ ਸਿੱਖਣਾ ਚਾਹੁੰਦੇ ਨੇ ਜਾਂ ਸਿੱਖਣ ਦੀ ਤਾਂਘ ਕਿਉਂ ਪੈਦਾ ਹੋਈ, ਬੱਚਿਆਂ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ। ਆਓ ਬੱਚਿਆਂ ਦੇ ਨਾਲ ਮਿਲਾਉਂਦੇ ਹਾਂ, ਉਸ ਤੋਂ ਬਾਅਦ ਸ਼ਬਦ ਬੱਚਿਆਂ ਦਾ ਜਿਹੜਾ ਵਾ ਉਹ ਅੱਜ ਸ਼ੁਰੂ ਕਰਵਾਵਾਂਗੇ। ਕੀ ਨਾਮ ਸਿੰਘ ਜੀ?
ਸ਼ਹਿਬਾਜ਼ ਸਿੰਘ।
ਕਿਹੜੀ ਕਲਾਸ ਪੜ੍ਹਦੇ ਹੋ?
ਪਲੱਸ 1।
ਪਲੱਸ 1 ਦੇ ਵਿੱਚ ਕੀਰਤਨ ਸਿੱਖਣਾ?
ਹਾਂਜੀ।
ਸ਼ੌਂਕ ਆ?
ਹਾਂਜੀ।
ਵੈਰੀ ਗੁੱਡ, ਸਿੱਖੋਗੇ ਨਾ ਪੂਰਾ?
ਹਾਂਜੀ, ਹਾਂਜੀ।
ਠੀਕ ਹੈ, ਤੁਹਾਡਾ ਨਾਮ ਕੀ ਸਿੰਘ?
ਜਗਨੂਰ ਸਿੰਘ।
ਕਿਹੜੀ ਕਲਾਸ ਪੜ੍ਹਦੇ ਹੋ?
ਪਲੱਸ 1।
ਪਲੱਸ 1 ਦੇ ਵਿੱਚ। ਤੁਸੀਂ ਸਿੰਘ ਜੀ?
ਚਰਨਜੀਤ ਸਿੰਘ।
ਚਰਨਜੀਤ ਸਿੰਘ, ਕਿਹੜੀ ਕਲਾਸ?
ਪਲੱਸ 1।
ਪਲੱਸ 1 ਚ ਪੜ੍ਹਦੇ ਹੋ? ਵੈਰੀ ਗੁੱਡ। ਸਿੰਘ ਤੁਸੀਂ?
ਆਕਾਸ਼ਦੀਪ ਸਿੰਘ।
ਕਿਹੜੀ ਕਲਾਸ ਪੜ੍ਹਦੇ ਹੋ?
ਪਲੱਸ 1।
ਪਲੱਸ 1 ਦੇ ਵਿੱਚ। ਤੁਸੀਂ ਸਿੰਘ ਜੀ?
ਪਵਨਦੀਪ ਸਿੰਘ।
ਪਵਨਦੀਪ ਸਿੰਘ, ਕਿਹੜੀ ਕਲਾਸ ਪੜ੍ਹਦੇ ਹੋ?
10th ਜੀ।
Very good. ਨਾਮ ਜੀ?
ਸਾਹਿਲਪ੍ਰੀਤ ਸਿੰਘ।
ਸਾਹਿਲਪ੍ਰੀਤ ਸਿੰਘ, ਕਿਹੜੀ ਕਲਾਸ ਪੜ੍ਹਦੇ ਹੋ?
10ਵੀਂ।
10ਵੀਂ ਕਲਾਸ ਦੇ ਵਿੱਚ। Very good.
ਅਭਿਨੂਰ ਸਿੰਘ।
ਹਾਂਜੀ, ਕਿਹੜੀ ਕਲਾਸ?
ਪਲੱਸ 1।
ਪਲੱਸ 1 ਦੇ ਵਿੱਚ।
ਦਵਿੰਦਰ ਸਿੰਘ।
ਕਿਹੜੀ ਕਲਾਸ ਪੜ੍ਹਦੇ ਹੋ?
BA।
Very good.
Gursewak Singh, 9ਵੀਂ class.
Very good.
Kamalpreet Singh, 10th class.
Very good.
Japnoor Singh, ਪੰਜਵੀਂ class.
Very good.
Manpreet Singh, ਛੇਵੀਂ class.
Very good.
Majid Singh, plus 1।
Plus 1 class. ਇਹ ਸਾਰੇ ਬੱਚੇ ਸਾਡੇ ਕੋਲ ਪੰਜਵੀਂ ਤੋਂ ਲੈ ਕੇ ਪਲੱਸ 1, ਪਲੱਸ 2 ਦੇ ਵਿੱਚ ਪੜ੍ਹਨ ਵਾਲੇ ਆ। ਤੇ ਬੱਚਿਓ, ਕੀਰਤਨ ਸਿੱਖਣਾ ਨਾ? ਹਾਂਜੀ। ਇਹ ਨਾ ਹੋਵੇ ਵੀ ਇੱਕ ਅੱਧੀ ਕਲਾਸ ਆਓ ਤੇ ਫਿਰ ਭੱਜੋ। ਸਾਰੇ ਸਿੱਖੋਗੇ? ਹਾਂਜੀ। ਚਲੋ ਠੀਕ ਆ, ਮਹਾਰਾਜ ਮਿਹਰ ਕਰਨ ਤੁਹਾਡੇ ਤੇ, ਚੜ੍ਹਦੀ ਕਲਾ ਦੇ ਵਿੱਚ ਰਹੋ। ਆਓ ਬੱਚਿਆਂ ਦੇ ਨਾਲ ਤੁਹਾਡੀ ਜਾਣ ਪਛਾਣ ਹੋ ਗਈ ਆ ਤੇ ਹੁਣ ਸਿੰਘਾਂ ਨੂੰ ਸ਼ਬਦ ਆਰੰਭ ਕਰਵਾਉਂਦੇ ਆ।
ਪਹਿਲਾ ਸਿੰਘ ਤੁਹਾਡਾ ਵਾ। ਸਿੰਘ ਕਿੰਨੀਆਂ ਕੀਤੀਆਂ ਸਰਗਮਾਂ?
11।
11 ਸਰਗਮਾਂ ਹੋ ਗਈਆਂ। ਚਲੋ ਸ਼ਬਦ ਕਰਦੇ ਆ ਫਿਰ ਆਰੰਭ, ਠੀਕ ਆ?
ਹਾਂਜੀ।
11 ਸਰਗਮਾਂ ਕੰਪਲੀਟ ਇਹਦੀਆਂ ਹੋ ਗਈਆਂ। ਅੱਜ ਪਹਿਲਾ ਸ਼ਬਦ ਰਾਗ ਭੁਪਾਲੀ ਦੇ ਵਿੱਚ ਬੱਚੇ ਨੂੰ ਕਰਾਉਣ ਲੱਗੇ ਆ। ਭੁਪਾਲੀ ਰਾਗ ਦਾ ਹੀ ਸ਼ਬਦ ਆ ਗੁਰਬਾਣੀ ਦੇ ਵਿੱਚ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਭੁਪਾਲੀ ਰਾਗ ਦੀ ਕੰਪੋਜੀਸ਼ਨ ਕਹਿਰਵੇ ਤਾਲ ਦੇ ਵਿੱਚ ਬੱਚੇ ਨੂੰ ਪਹਿਲਾ ਸ਼ਬਦ ਕਰਵਾਵਾਂਗੇ। ਉਸ ਤੋਂ ਅੱਗੇ ਅੱਗੇ ਪਹਿਲਾਂ ਮੈਂ ਇਹਨੂੰ ਕੰਪੋਜੀਸ਼ਨ ਲਿਖ ਕੇ ਦਿੰਨਾ, ਫਿਰ ਇਹਨਾਂ ਨੂੰ ਸਮਝਾਵਾਂਗੇ ਕਿ ਉਹ ਸ਼ਬਦ ਕਿੱਦਾਂ ਗਾਇਨ ਕਰਨਾ, ਕਿੱਦਾਂ ਉਹਦਾ ਚੱਲਣ ਹੈ ਰਾਗ ਦਾ, ਉਹ ਸਾਰਾ ਅੱਜ ਦੀ ਵੀਡੀਓ ਦੇ ਵਿੱਚ ਸਮਝਾਵਾਂਗੇ। ਪਹਿਲਾ ਸ਼ਬਦ ਬੱਚਿਆਂ ਨੂੰ ਕਰਵਾਉਣ ਜਾ ਰਹੇ ਹਾਂ, ਰਾਗ ਭੁਪਾਲੀ, ਤਾਲ ਕਹਿਰਵਾ, 8 ਮਾਤਰਾ ਦਾ ਇਹ ਤਾਲ ਹੈ ਤੇ ਇਹ ਤਾਲ ਦੇ ਵਿੱਚ ਦੋ ਵਿਭਾਗ ਹੁੰਦੇ ਆ। ਵਿਭਾਗ ਹੁੰਦੇ, ਤਾਲ ਨੂੰ ਵੰਡਿਆ ਗਿਆ ਦੋ ਹਿੱਸਿਆਂ ਦੇ ਵਿੱਚ। ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਗਿਆ?
ਦੋ।
ਦੋ ਹਿੱਸਿਆਂ ਦੇ ਵਿੱਚ। ਪਹਿਲੇ ਵਿਭਾਗ ਦੇ ਵਿੱਚ 4 ਮਾਤਰਾ, ਅਗਲੇ ਵਿਭਾਗ ਦੇ ਵਿੱਚ ਫਿਰ 4 ਮਾਤਰਾ। ਆਹ ਮਾਤਰਾ ਲਿਖੀਆਂ 1 2 3 4 5 6 7 8। ਪਹਿਲੇ ਵਿਭਾਗ 'ਚ 4, ਅਗਲੇ ਵਿਭਾਗ 'ਚ ਵੀ 4, ਦੋ ਹਿੱਸਿਆਂ ਦੇ ਵਿੱਚ ਤਾਲ ਨੂੰ ਵੰਡਿਆ ਗਿਆ, ਠੀਕ ਆ। ਇਹਦੇ ਵਿੱਚ ਮੈਂ ਸਰਗਮ ਲਿਖ ਕੇ ਦਵਾਂਗਾ ਪਹਿਲਾਂ, ਰਾਗ ਭੁਪਾਲੀ ਦੇ ਵਿੱਚ ਸ਼ਬਦ ਕਿੱਦਾਂ ਚੱਲਣਾ, ਫਿਰ ਸਮਝਾਉਣਾ ਕਿ ਸ਼ਬਦ ਕਰਨਾ ਕਿੱਦਾਂ, ਠੀਕ ਆ।
ਹਾਂਜੀ।
ਇਹ ਸਰਗਮ ਪਹਿਲਾਂ ਯਾਦ ਕਰਨੀ, ਇਹਨੂੰ ਵਾਜੇ ਦੇ ਉੱਪਰ ਚਲਾਉਣਾ, ਹਾਰਮੋਨੀਅਮ ਦੇ ਉੱਪਰ। ਦੇਖ ਲਓ ਇੱਕ ਵਾਰ, ਸਮਝ ਲਓ। ਪਹਿਲੇ ਕਾਲੇ ਤੋਂ ਗਾਉਣਾ ਨਾ। ਗਾ ਪਾ ਦਾ ਪਾ ਗਾ ਗਾ ਰੇ ਸਾ, ਸਾ ਰੇ ਗਾ ਪਾ ਰੇ ਰੇ ਗਾ ਗਾ, ਗਾ ਪਾ ਦਾ ਸਾ ਦਾ ਪਾ ਗਾ ਗਾ, ਰੇ ਰੇ ਗਾ ਰੇ ਸਾ ਦਾ ਸਾ ਸਾ, ਠੀਕ ਆ। ਚਾਰ ਲਾਈਨਾਂ ਦੀ ਇਹ ਸਰਗਮ ਆ। ਚਾਰ ਲਾਈਨਾਂ ਕਰੋਗੇ ਤੇ ਇੱਕ ਅਸਥਾਈ ਹੋਊਗੀ। ਅਸਥਾਈ ਹੁੰਦੀ ਆ ਜਿਹਨੂੰ ਆਪਾਂ ਧਾਰਨਾ ਵਾਲੇ ਸ਼ਬਦਾਂ ਦੇ ਟੇਕ ਕਹਿ ਦਿੰਦੇ ਆ ਨਾ। ਟੇਕ ਸਮਝਦੇ ਹੋ ਨਾ? ਕਿਸੇ ਚੀਜ਼ ਦੇ ਟੇਕ ਮਤਲਬ ਇੱਕ ਲਾਈਨ ਜਿਹੜੀ ਬਾਰ-ਬਾਰ ਆਉਂਦੀ ਆ ਕਿਸੇ ਗਾਣੇ ਦੇ ਵਿੱਚ ਵੀ ਦੇਖੋ ਤੁਸੀਂ ਤੇ ਗੀਤ ਦੇ ਵਿੱਚ ਵੀ ਇੱਕ ਜਿਹੜੀ ਬਾਰ-ਬਾਰ ਲਾਈਨ ਆ ਰਹੀ ਆ, ਉਹਨੂੰ ਟੇਕ ਰੱਖਿਆ ਹੁੰਦਾ, ਉਹਨੂੰ ਸੰਗੀਤ ਦੀ ਭਾਸ਼ਾ 'ਚ ਆਪਾਂ ਅਸਥਾਈ ਬੋਲਦੇ ਆ। ਇਹ ਫਿਲਹਾਲ ਆਪਾਂ ਅਸਥਾਈ ਦੀ ਸਰਗਮ ਲਿਖੀ ਆ, ਅਸਥਾਈ ਕਰਾਂਗੇ। ਬਾਕੀ ਜਿਹੜੇ ਸਾਰੇ ਅੰਤਰੇ ਹੁੰਦੇ ਆ ਅਗਲੀਆਂ ਲਾਈਨਾਂ ਸ਼ਬਦ ਦੀਆਂ, ਉਹ ਅੰਤਰੇ ਤੇ ਲੱਗਣਗੀਆਂ, ਉਹ ਬਾਅਦ 'ਚ ਕਰਨੀਆਂ, ਠੀਕ ਆ। ਅੱਜ ਸ਼ਬਦ ਦੀ ਸਰਗਮ ਆਪਾਂ ਆਰੰਭ ਕਰ ਲਈ ਆ।
ਇਹ ਦੇਖ ਲਓ ਚਾਰ ਲਾਈਨਾਂ, ਗਾ ਪਾ ਦਾ ਪਾ ਗਾ ਗਾ ਰੇ ਸਾ, ਸਾ ਰੇ ਗਾ ਪਾ ਰੇ ਰੇ ਗਾ ਗਾ, ਗਾ ਪਾ ਦਾ ਸਾ ਦਾ ਪਾ ਗਾ ਗਾ, ਰੇ ਰੇ ਗਾ ਰੇ ਸਾ ਦਾ ਸਾ ਸਾ। ਆ ਦਾ ਜਿਹੜਾ ਵਾ ਇਹ ਮੰਦਰ ਸਪਤਕ ਦਾ ਲੱਗਣਾ ਕਿਉਂਕਿ ਥੱਲੇ ਬਿੰਦੀ ਹੈ ਇਹਦੇ। ਆ ਸਾ ਜਿਹੜਾ ਇਹ ਪੰਚਮ ਸਪਤਕ ਦਾ ਲੱਗਣਾ ਕਿਉਂਕਿ ਉੱਪਰ ਬਿੰਦੀ ਹੈ ਇਹਦੇ। ਠੀਕ ਆ, ਸਮਝ ਲੱਗ ਗਈ ਆ?
ਹਾਂਜੀ।
ਇਹਦੀ ਪ੍ਰੈਕਟਿਸ ਕਰਕੇ ਦੇਖੋ।
ਗਾ ਪਾ ਦਾ ਪਾ ਗਾ ਗਾ ਰੇ ਸਾ ਸਾ ਰੇ ਗਾ ਪਾ ਰੇ ਰੇ ਗਾ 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 ਪਾ ਦਾ ਸਾ ਦਾ ਪਾ ਗਾ ਗਾ।